ਦਵਿੰਦਰ ਪਾਲ ਸਿੰਘ ਪਾਲੀ।
ਕੀ ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਤੁਸੀਂ ਖੁਦ ਉਮੀਦਵਾਰ ਸੀ? ਕੀ ਹੋਇਆ ਕੀ?
ਮੈਂ ਖੁਦ ਉਮੀਦਵਾਰ ਕਾਂਗਰਸ ਪਾਰਟੀ ਤੋਂ।
ਅੱਛਾ, ਕੀ ਹੋਇਆ ਕੀ?
ਕੁਝ ਨਹੀਂ, ਚੱਲ ਚਲੋ ਆਏ ਬਾਹਰ ਆਏ ਆ ਤੇ ਰਿਜ਼ਲਟ ਆ ਗਿਆ, ਅਸੀਂ ਜਾ ਰਹੇ ਆ। ਇੱਕ ਰਜਤ ਆ ਤੇ ਇੱਕ ਰਿੰਕੂ ਮਰਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ ਹੁਣ, ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਦੀ ਵੋਟਾਂ ਡੱਕਣ ਰਿਹਾ। ਬਸ ਉਸੇ ਵਕਤ ਕੋਈ ਵੀਹ ਪੱਚੀ ਬੰਦੇ ਅਣਪਛਾਤੇ ਨਾਲ ਹੋਰ ਇਹਨੇ ਮਾਰ ਕੇ ਇਹਨੂੰ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, ਚਾਲੀ ਪੰਤਾਲੀ ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਬਿਨਾਂ ਕਰੋ ਬਸ ਕੀ ਗੱਲ, ਹੁਣ ਕੀ ਵਜ੍ਹਾ ਇਹ ਦੱਸਣ। ਬਦਮਾਸ਼ੀ ਹੋਣੀ ਚਾਹੁੰਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਵੀ ਤਾਂ ਪਿਛਲੇ ਵਾਰੀ ਕੈਂਡੀਡੇਟ ਹਾਰਿਆ ਸੀਗਾ। ਅਸੀਂ ਤੇ ਨਹੀਂ ਕਿਸੇ ਨੂੰ ਬਦਮਾਸ਼ ਵਿਖਾਈ, ਜਿੱਤ ਕੇ ਆਪਣੇ ਘਰ ਖੁਸ਼ੀ ਮਨਾਈ। ਕੋਈ ਗੱਲ ਨਹੀਂ, ਇਹਨਾਂ ਨੇ ਉਹਨੇ ਕੀਤਾ ਬਾਈ ਆਪੇ। ਦਵਿੰਦਰਪਾਲ ਸਿੰਘ ਪਾਲੀ।
ਕੀ ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਤੁਸੀਂ ਖੁਦ ਉਮੀਦਵਾਰ ਸੀ? ਕੀ ਹੋਇਆ ਕੀ?
ਮੈਂ ਖੁਦ ਉਮੀਦਵਾਰ ਕਾਂਗਰਸ ਪਾਰਟੀ ਤੋਂ।
ਅੱਛਾ, ਕੀ ਹੋਇਆ ਕੀ?
ਕੁਝ ਨਹੀਂ, ਚੱਲ ਚਲੋ ਆਏ ਬਾਹਰ ਆਏ ਆ ਤੇ ਰਿਜ਼ਲਟ ਆ ਗਿਆ, ਅਸੀਂ ਜਾ ਰਹੇ ਆ। ਇੱਕ ਰਜਤ ਆ ਤੇ ਇੱਕ ਰਿੰਕੂ ਮਰਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ ਹੁਣ, ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਦੀ ਵੋਟਾਂ ਡੱਕਣ ਰਿਹਾ। ਬਸ ਉਸੇ ਵਕਤ ਕੋਈ ਵੀਹ ਪੱਚੀ ਬੰਦੇ ਅਣਪਛਾਤੇ ਨਾਲ ਹੋਰ ਇਹਨੇ ਮਾਰ ਕੇ ਇਹਨੂੰ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, ਚਾਲੀ ਪੰਤਾਲੀ ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਬਿਨਾਂ ਕਰੋ ਬਸ ਕੀ ਗੱਲ, ਹੁਣ ਕੀ ਵਜ੍ਹਾ ਇਹ ਦੱਸਣ। ਬਦਮਾਸ਼ੀ ਹੋਣੀ ਚਾਹੁੰਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਵੀ ਤਾਂ ਪਿਛਲੇ ਵਾਰੀ ਕੈਂਡੀਡੇਟ ਹਾਰਿਆ ਸੀਗਾ। ਅਸੀਂ ਤੇ ਨਹੀਂ ਕਿਸੇ ਨੂੰ ਬਦਮਾਸ਼ ਵਿਖਾਈ, ਜਿੱਤ ਕੇ ਆਪਣੇ ਘਰ ਖੁਸ਼ੀ ਮਨਾਈ। ਕੋਈ ਗੱਲ ਨਹੀਂ, ਇਹਨਾਂ ਨੇ ਉਹਨੇ ਕੀਤਾ ਬਾਈ ਆਪੇ। ਦਵਿੰਦਰਪਾਲ ਸਿੰਘ ਪਾਲੀ।
ਕੀ ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਤੁਸੀਂ ਖੁਦ ਉਮੀਦਵਾਰ ਸੀ? ਕੀ ਹੋਇਆ ਕੀ?
ਮੈਂ ਖੁਦ ਉਮੀਦਵਾਰ ਕਾਂਗਰਸ ਪਾਰਟੀ ਤੋਂ।
ਅੱਛਾ, ਕੀ ਹੋਇਆ ਕੀ?
ਕੁਝ ਨਹੀਂ, ਚੱਲ ਚਲੋ ਆਏ ਬਾਹਰ ਆਏ ਆ ਤੇ ਰਿਜ਼ਲਟ ਆ ਗਿਆ, ਅਸੀਂ ਜਾ ਰਹੇ ਆ। ਇੱਕ ਰਜਤ ਆ ਤੇ ਇੱਕ ਰਿੰਕੂ ਮਰਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ ਹੁਣ, ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਦੀ ਵੋਟਾਂ ਡੱਕਣ ਰਿਹਾ। ਬਸ ਉਸੇ ਵਕਤ ਕੋਈ ਵੀਹ ਪੱਚੀ ਬੰਦੇ ਅਣਪਛਾਤੇ ਨਾਲ ਹੋਰ ਇਹਨੇ ਮਾਰ ਕੇ ਇਹਨੂੰ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, ਚਾਲੀ ਪੰਤਾਲੀ ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਬਿਨਾਂ ਕਰੋ ਬਸ ਕੀ ਗੱਲ, ਹੁਣ ਕੀ ਵਜ੍ਹਾ ਇਹ ਦੱਸਣ। ਬਦਮਾਸ਼ੀ ਹੋਣੀ ਚਾਹੁੰਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਵੀ ਤਾਂ ਪਿਛਲੇ ਵਾਰੀ ਕੈਂਡੀਡੇਟ ਹਾਰਿਆ ਸੀਗਾ। ਅਸੀਂ ਤੇ ਨਹੀਂ ਕਿਸੇ ਨੂੰ ਬਦਮਾਸ਼ ਵਿਖਾਈ, ਜਿੱਤ ਕੇ ਆਪਣੇ ਘਰ ਖੁਸ਼ੀ ਮਨਾਈ। ਕੋਈ ਗੱਲ ਨਹੀਂ, ਇਹਨਾਂ ਨੇ ਉਹਨੇ ਕੀਤਾ ਬਾਈ ਆਪੇ। ਦਵਿੰਦਰਪਾਲ ਸਿੰਘ ਪਾਲੀ।
ਕੀ ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਤੁਸੀਂ ਖੁਦ ਉਮੀਦਵਾਰ ਸੀ? ਕੀ ਹੋਇਆ ਕੀ?
ਮੈਂ ਖੁਦ ਉਮੀਦਵਾਰ ਕਾਂਗਰਸ ਪਾਰਟੀ ਤੋਂ।
ਅੱਛਾ, ਕੀ ਹੋਇਆ ਕੀ?
ਕੁਝ ਨਹੀਂ, ਚੱਲ ਚਲੋ ਆਏ ਬਾਹਰ ਆਏ ਆ ਤੇ ਰਿਜ਼ਲਟ ਆ ਗਿਆ, ਅਸੀਂ ਜਾ ਰਹੇ ਆ। ਇੱਕ ਰਜਤ ਆ ਤੇ ਇੱਕ ਰਿੰਕੂ ਮਰਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ ਹੁਣ, ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਦੀ ਵੋਟਾਂ ਡੱਕਣ ਰਿਹਾ। ਬਸ ਉਸੇ ਵਕਤ ਕੋਈ ਵੀਹ ਪੱਚੀ ਬੰਦੇ ਅਣਪਛਾਤੇ ਨਾਲ ਹੋਰ ਇਹਨੇ।
ਮਾਰ ਕੇ ਇਹਨੂੰ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, ਚਾਲੀ ਪੰਤਾਲੀ ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਬਿਨਾਂ ਕਰੋ ਬਸ, ਕੀ ਗੱਲ ਹੁਣ ਕੀ ਵਜ੍ਹਾ ਇਹ ਦੱਸਣ। ਬਦਮਾਸ਼ੀ ਹੋਣੀ ਚਾਹੁੰਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਵੀ ਤਾਂ ਪਿਛਲੇ ਵਾਰੀ ਕੈਂਡੀਡੇਟ ਹਾਰਿਆ ਸੀਗਾ। ਅਸੀਂ ਤੇ ਵੀ ਕਹਿੰਦੇ ਬਦਮਾਸ਼ੀ ਵਿਖਾਈ, ਜਿੱਥੇ ਕਿ ਆਪਣੇ ਘਰ ਖੁਸ਼ੀ ਮਨਾਈ। ਕੋਈ ਗੱਲ ਨਹੀਂ, ਇਹਨਾਂ ਨੇ ਉਹਨੇ ਕੀਤਾ ਬਈ ਆਪੇ।